ਇਹ ਜੀ 15 ਅਗਸਤ ਦੇ ਮੱਦੇਨਜ਼ਰ ਜਿਹੜਾ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਅੱਜ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ, ਇਹਦੇ ਵਿੱਚ ਸਾਡੇ ਨਾਲ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਤੇ 100 ਦੇ ਕਰੀਬ ਫੋਰਸ ਹੈਗੀ ਹੈ। ਇਹ ਇੱਕ ਪਬਲਿਕ ਬਿਲਡਿੰਗ ਜਿਹੜੀ ਕੌਨਫੀਡੈਂਸ ਬਿਲਡਿੰਗ ਐਕਸਰਸਾਈਜ਼ ਹੈਗੀ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ 15 ਅਗਸਤ ਦੇ ਲਈ ਅਸੀਂ ਜਿਹੜਾ ਸਾਰੇ ਜ਼ਿਲ੍ਹੇ ਦੇ ਵਿੱਚ ਅਸੀਂ ਈਵਨਿੰਗ ਦੇ ਟਾਈਮ ਨਾਕਾਬੰਦੀ ਵੀ ਕਰਦੇ ਹਾਂ ਤੇ ਜਿਹੜੀ ਵਹੀਕਲ ਦੀ ਚੈਕਿੰਗ ਵੀ ਹੁੰਦੀ ਹੈ ਤੇ ਰਾਤ ਦੇ ਟਾਈਮ ਵੀ ਜਿਹੜੀ ਹੈਗੀ ਹੈ ਸਾਡੀ ਨਾਈਟ ਡੋਮੀਨੇਸ਼ਨ ਹੁੰਦੀ ਹੈ, ਜਿਹਦੇ ਵਿੱਚ ਕਰੀਬ 200 ਦੇ ਕਰੀਬ ਜਿਹੜੀ ਹੈ ਫੋਰਸ ਹੁੰਦੀ ਹੈ ਤੇ ਉਹ ਰਾਤ ਨੂੰ ਚੈਕਿੰਗ ਵੀ ਹੁੰਦੀ ਹੈ ਤੇ ਜਿਹੜਾ ਕੋਈ ਸ਼ੱਕੀ ਵਿਅਕਤੀ ਹੁੰਦਾ ਉਹ ਤੋਂ ਪੁੱਛਗਿੱਛ ਵੀ ਕੀਤੀ ਜਾਂਦੀ ਹੈ ਤੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਜਾਂਦਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਬਿਲਕੁਲ ਜਿਹੜਾ ਹੈਗਾ ਪੀਸਫੁਲੀ ਹੈਗਾ ਇਹ ਆਪਾਂ ਜਿਹੜੇ ਫੰਕਸ਼ਨ ਕਰਾਵਾਂਗੇ।
ਸਰ, ਬੱਬਰ ਖਾਲਸਾ ਨੇ ਇੱਥੇ ਇੱਕ ਆਪਣੀ ਪ੍ਰੈਜ਼ੈਂਸ ਜਿਹੜੀ ਸ਼ੋਅ ਕੀਤੀ ਨਵਾਂਸ਼ਹਿਰ ਦੇ ਵਿੱਚ, ਉਹਨੂੰ ਲੈ ਕੇ ਕੀ ਸਰ ਤੁਸੀਂ ਪ੍ਰੋਟੈਕਸ਼ਨ?
ਬਿਲਕੁਲ ਜੀ, ਜਿਹੜਾ ਮੈਂ ਤੁਹਾਨੂੰ ਜਿੱਦਾਂ ਉਹਦੇ ਬਾਰੇ ਪਹਿਲਾਂ ਵੀ ਪ੍ਰੈਸ ਨੂੰ ਮੈਂ ਬਰੀਫ ਕੀਤਾ ਸੀਗਾ, ਜਿਹੜਾ ਉਹ ਕੇਸ ਹੋਇਆ ਸੀਗਾ ਉਹ ਸਾਰਾ ਟਰੇਸ ਹੋ ਗਿਆ ਹੈਗਾ ਤੇ ਬੰਦੇ ਵੀ ਫੜੇ ਜਾ ਚੁੱਕੇ ਨੇ ਤੇ ਅਸੀਂ ਉਹਦਾ ਰਿਮਾਂਡ ਵੀ ਲੈ ਲਿਆ ਤੇ ਉਹ ਤੋਂ ਪੁੱਛਗਿੱਛ ਤੋਂ ਅੱਗੇ ਵੀ ਜਿਹੜੀਆਂ ਨੋਟਸ ਖੁੱਲ੍ਹਣਗੀਆਂ ਉਹਨੂੰ ਵੀ ਅਸੀਂ ਬਿਲਕੁਲ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਲੀਗਲ ਕਾਰਵਾਈ ਕਰਾਂਗੇ।
ਸਰ, ਨਵਾਂਸ਼ਹਿਰ 'ਚ ਜਿਹੜੀਆਂ ਲਗਾਤਾਰ ਇੱਦਾਂ ਦੀਆਂ ਵਾਰਦਾਤਾਂ ਹੋ ਰਹੀਆਂ, ਕਿਆ ਨਵਾਂਸ਼ਹਿਰ ਨੂੰ ਸੌਫਟ ਟਾਰਗੇਟ ਸਮਝਦੇ ਹੋ?
ਨਹੀਂ ਜੀ, ਇੱਦਾਂ ਦੀ ਗੱਲ ਨਹੀਂ ਹੈਗੀ, ਬਟ ਜਿੰਨੀਆਂ ਹੋਈਆਂ ਵਾਰਦਾਤਾਂ ਸਾਰੀਆਂ ਟਰੇਸ ਵੀ ਹੋ ਗਈਆਂ ਜੀ। ਤੇ ਜੇ ਅੱਗੇ ਤੋਂ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸ਼ਰਾਰਤੀ ਬੰਦੇ ਹੈ ਤੇ ਜਿਹੜੇ ਜੇ ਕੋਈ ਇੱਦਾਂ ਦਾ ਕੰਮ ਕਰੇਗਾ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ। ਤੇ ਦੂਜਾ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਆਪਣੇ ਨਵਾਂਸ਼ਹਿਰ ਦੇ ਜਾਂ ਪੰਜਾਬ ਦੇ ਯੂਥ ਹੈਗੇ ਆ, ਜਿਹੜੇ ਬਾਹਰ ਗੈਂਗਸਟਰ ਬੈਠੇ ਆ, ਇਹਨਾਂ ਦੇ ਬਹਿਕਾਵੇ 'ਚ ਨਾ ਆਉਣ, ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਕੋਈ ਵੀ ਗਲਤ ਕੰਮ ਨਾ ਕਰਨ। ਕਿਉਂ